ਸਫਾਈ ਸੇਵਕ ਯੂਨੀਅਨ ਜਿੰਦਾਬਾਦ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਸਫਾਈ ਮਜ਼ਦੂਰ ਯੂਨੀਅਨ ਜਿੰਦਾਬਾਦ, ਸਫਾਈ ਸੇਵਕ ਯੂਨੀਅਨ ਜਿੰਦਾਬਾਦ, ਸਫਾਈ ਸੇਵਕ ਯੂਨੀਅਨ ਜਿੰਦਾਬਾਦ।
ਧਾਰੀਵਾਲ 'ਚ ਸਫਾਈ ਕਰਮਚਾਰੀਆਂ ਨੂੰ ਕੰਮ ਦੇ ਦੌਰਾਨ ਦਿੱਤੀ ਧਮਕੀ ਤੇ ਕੀਤੀ ਗਈ ਗਾਲੀ ਗਲੋਚ। ਸਫਾਈ ਕਰਮਚਾਰੀਆਂ ਨੇ ਗੁੱਸੇ 'ਚ ਆ ਕੀਤਾ ਚੱਕਾ ਜਾਮ ਅਤੇ ਕੀਤੀ ਗਈ ਨਾਅਰੇਬਾਜ਼ੀ। ਮਾਮਲਾ ਧਾਰੀਵਾਲ ਦਾ ਹੈ, ਜਿੱਥੇ ਕਿ ਸਫਾਈ ਕਰਮਚਾਰੀਆਂ ਨੂੰ ਫੋਨ ਉੱਪਰ ਅਤੇ ਕੰਮ ਦੌਰਾਨ ਗਾਲੀ ਗਲੋਚ ਕੀਤਾ ਗਿਆ ਅਤੇ ਧਮਕੀਆਂ ਦਿੱਤੀਆਂ ਗਈਆਂ, ਜਿਸ ਨੂੰ ਲੈ ਕੇ ਸਫਾਈ ਕਰਮਚਾਰੀਆਂ ਨੇ ਸ਼ਹਿਰ ਵਿੱਚ ਰੋਸ ਪ੍ਰਦਰਸ਼ਨ ਕਰਦਿਆਂ ਚੱਕਾ ਜਾਮ ਕੀਤਾ ਅਤੇ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਅਤੇ ਉਹਨਾਂ ਨੇ ਮੰਗ ਕੀਤੀ ਕਿ ਜਿਨ੍ਹਾਂ ਨੇ ਉਹਨਾਂ ਨੂੰ ਧਮਕੀਆਂ ਅਤੇ ਗਾਲੀ ਗਲੋਚ ਕੀਤਾ ਹੈ, ਉਹਨਾਂ ਵਿਰੁੱਧ ਕਾਰਵਾਈ ਕੀਤੀ ਜਾਵੇ। ਇਸ ਸੰਬੰਧੀ ਜਦ ਥਾਣਾ ਧਾਰੀਵਾਲ ਦੇ ਐਸਐਚਓ ਇੰਸਪੈਕਟਰ ਹਰਪਾਲ ਸਿੰਘ ਨਾਲ ਫੋਨ ਤੇ ਸੰਪਰਕ ਕੀਤਾ ਤਾਂ ਉਹਨਾਂ ਨੇ ਆਖਿਆ ਕਿ ਉਹ ਜਲਦੀ ਉੱਥੇ ਪਹੁੰਚ ਕੇ ਗੱਲਬਾਤ ਕਰਕੇ ਜਾਮ ਖੁਲਵਾ ਰਹੇ ਹਨ ਅਤੇ ਉਹਨਾਂ ਕਿਹਾ ਕਿ ਮੌਕੇ ਤੇ ਪਹੁੰਚ ਕੇ ਸਫਾਈ ਕਰਮਚਾਰੀ ਜੋ ਰੋਸ ਪ੍ਰਦਰਸ਼ਨ ਕਰ ਰਹੇ ਸਨ, ਉਹਨਾਂ ਨਾਲ ਗੱਲਬਾਤ ਕੀਤੀ ਜਾਵੇਗੀ ਤੇ ਜਾਮ ਖੁਲਵਾਇਆ ਜਾਵੇਗਾ ਤੇ ਜਿਸ ਵਿਰੁੱਧ ਵੀ ਬਣਦੀ ਕਾਰਵਾਈ ਹੋਵੇਗੀ, ਉਹ ਕੀਤੀ ਜਾਵੇਗੀ।
ਇਹ ਜੀ ਜਿਹੜਾ ਅੱਜ ਦਾ ਰੋਸ ਪ੍ਰਦਰਸ਼ਨ ਧਾਰੀਵਾਲ ਸਫਾਈ ਸੇਵਕ ਯੂਨੀਅਨ ਵੱਲੋਂ ਕੀਤਾ ਜਾ ਰਿਹਾ ਵਾ, ਇਹ ਰੋਸ ਪ੍ਰਦਰਸ਼ਨ ਇਸ ਸੰਬੰਧ ਵਿੱਚ ਕੀਤਾ ਜਾ ਰਿਹਾ ਵਾ, ਇੱਕ ਜਿਹੜੀ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਆ ਦੁੱਗਲ ਸਾਹਿਬ, ਉਹਨਾਂ ਦੀ ਗਲੀ ਦੇ ਵਿੱਚ ਇੱਕ ਨਜਾਇਜ਼ ਪੈਪ ਪੈ ਰਿਹਾ ਜੀ ਤੇ ਸਾਨੂੰ ਨਗਰ ਕੌਂਸਲ ਦਫ਼ਤਰ ਵੱਲੋਂ ਉਹ ਪੈਪ ਨੂੰ ਪੁੱਟਣ ਭੇਜਿਆ ਗਿਆ ਵਾ ਤੇ ਉੱਥੇ ਇੱਕ ਮੁਲਾਜ਼ਮ ਆ, ਉਹਨੇ ਸਾਨੂੰ ਗਾਲੀ ਗਲੋਚ ਕੀਤਾ ਤੇ ਬਾਅਦ ਵਿੱਚ ਉਸਨੇ ਸਾਡਾ ਨੰਬਰ ਕਿਸੇ ਕਿਸੇ ਨੂੰ ਦੇ ਕੇ, ਕਦੀ ਕਿਸੇ ਨੂੰ ਦੇ ਕੇ ਰਾਤ ਧਮਕੀਆਂ ਦਵਾਈਆਂ ਵੀ ਮਿਲ ਗਰਾਉਂਡੇ ਆ ਜਾਓ, ਉੱਥੇ ਆ ਜਾਓ, ਉੱਥੇ ਆ ਜਾਓ। ਜਿਸ ਸੰਬੰਧ ਵਿੱਚ ਸਾਡੇ ਐਸਐਚਓ ਸਾਹਿਬ ਹਰਪਾਲ ਸਿੰਘ ਜੀ ਨੇ ਥਾਣਾ ਧਾਰੀਵਾਲ ਵਿਖੇ ਸਾਨੂੰ ਸੱਦਿਆ ਸੀ। ਕੱਲ ਰਾਜੀਨਾਮੇ ਦਾ ਜੋ ਟਾਈਮ ਸੀ, ਅਸੀਂ ਉੱਥੇ ਗਏ ਆ ਤੇ ਫਿਰ ਉਸ ਲੜਕੇ ਨੇ ਜਿਹਨੇ ਰਾਤ ਗਾਲੀ ਗਲੋਚ ਕੀਤਾ, ਫਿਰ ਉਹਨੇ ਉੱਥੇ ਗਾਲੀ ਗਲੋਚ ਸਾਨੂੰ ਕੀਤਾ। ਅਫਸਰਾਂ ਦੇ ਸਾਹਮਣੇ ਗਾਲੀ ਗਲੋਚ ਕਰਕੇ ਸਾਡੀ ਫਿਰ ਉਹਨੇ ਬੇਇੱਜ਼ਤ ਕੀਤੀ ਤੇ ਅਸੀਂ ਉਸ ਸੰਬੰਧ ਦੇ ਵਿੱਚ ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਆ ਉਹ ਕੀਤਾ ਤੇ ਉਸ ਸੰਬੰਧ ਵਿੱਚ ਸਾਰੇ ਸ਼ਹਿਰ ਦਾ ਕੂੜਾ ਵੀ ਅੱਜ ਨਹੀਂ ਚੁੱਕਿਆ ਗਿਆ ਜੀ। ਦਵਾਈਆਂ ਤੇ ਜਿਨ੍ਹਾਂ ਨੇ ਜਿਨ੍ਹਾਂ ਕੋਲੋਂ ਦਵਾਈਆਂ ਗਈਆਂ, ਜਿੰਨੇ ਵੀ ਇਹ ਮੁਜਰਮ ਆ, ਇਹਨਾਂ ਦੇ ਪਰਚਾ ਨਹੀਂ ਹੁੰਦਾ ਤੇ ਉਸ ਸੰਬੰਧ ਵਿੱਚ ਉਹਨਾਂ ਚਿਕਰ ਇਹ ਧਰਨਾ ਜਿਹੜਾ ਇੱਥੇ ਲੱਗਾ ਰਹੂਗਾ।
ਇਹ ਰੋਸ ਪ੍ਰਦਰਸ਼ਨ ਇਸ ਵਾਸਤੇ ਕੀਤਾ ਜਾ ਰਿਹਾ ਹੈ ਕਿ ਸਾਡੇ ਜਿਹੜੇ ਹੀ ਸਫਾਈ ਸੇਵਕ ਜੂਨੀਅਰ ਧਾਰੀਵਾਲ ਤੋਂ, ਮੇਰਾ ਨਾਮ ਗੀਤਾ ਗਿੱਲ ਆ, ਮੈਂ ਜੂਨੀਅਰ ਦੀ ਵਾਈਸ ਪ੍ਰਧਾਨ ਆ ਤੇ ਜੇ ਸਾਡੇ ਸਾਰੇ ਮੁਲਾਜ਼ਮਾਂ ਵੱਲੋਂ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਕਿ ਸਾਡੇ ਆਏ ਦਿਨ ਸਾਡੇ ਮੁਲਾਜ਼ਮਾਂ ਨੂੰ ਗਾਲਾਂ ਕੱਢੀਆਂ ਜਾਂਦੀਆਂ ਨੇ, ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਜਾਂਦੀਆਂ ਨੇ। ਜਿਹੜਾ ਸਾਡਾ ਇਹ ਦੁੱਗਲ ਸਾਹਿਬ ਦੀ ਗਲੀ ਵਿੱਚ ਪੈਪ ਪਿਆ ਸੀ, ਉਹਦੇ ਕਾਰਨ ਗੁਰਦਾਸਪੁਰ ਦਾ ਬੰਦਾ ਹੈ ਇੱਕ, ਉਹ ਜਿਹਦੇ ਨਾਲ ਫੌਜੀ ਦੇ ਨਾਲ ਗੱਲਬਾਤ ਸੀ, ਉਹਦਾ ਰਿਸ਼ਤੇਦਾਰ ਆ ਉਹਦਾ ਰਿਸ਼ਤੇਦਾਰ ਆ ਕੋਈ, ਉਹਨੇ ਫੋਨ ਨੰਬਰ ਲੈ ਕੇ ਮੁੰਡੇ ਨੂੰ ਗਾਲਾਂ ਕੱਢੀਆਂ ਨੇ, ਉਹਨੂੰ ਧਮਕੀਆਂ ਦਿੱਤੀਆਂ। ਕਦੀ ਉਹਨੂੰ ਕਹਿੰਦਾ ਮੈਨੂੰ ਅਮੀਪੁਰ ਮਿਲ ਆਣ ਕੇ, ਕਦੀ ਕਹਿੰਦਾ ਮੈਨੂੰ ਗੁਰਦਾਸ ਮਿਲ ਕ- ਪੁਰ ਮਿਲ, ਕਦੀ ਕਹਿੰਦਾ ਮੈਨੂੰ ਆਣ ਕੇ ਤੇ ਅੰਮ੍ਰਿਤਸਰ ਮਿਲ, ਕਦੇ ਮਿਲ ਗਰਾਉਂਡੇ ਮਿਲ। ਉਹਨੂੰ ਧਮਕੀਆਂ ਦਿੱਤੀਆਂ ਗਈਆਂ। ਉਹਨੇ ਉਹਨੇ ਸਾਡਾ ਨੰਬਰ ਲੈ ਕੇ ਸਾਡੇ ਬੱਚਿਆਂ ਨੂੰ ਗਾਲਾਂ ਕੱਢੀਆਂ ਨੇ। ਉਸ ਬੰਦੇ ਨੂੰ ਪੁੱਛਿਆ ਜਾਏ ਕਿ ਤੈਨੂੰ ਨੰਬਰ ਕਿੱਥੋਂ ਮਿਲਿਆ, ਤੂੰ ਕੌਣ ਆ, ਤੂੰ ਗੁਰਦਾਸਪੁਰ ਦਾ, ਤੂੰ ਧਾਰੀਵਾਲ ਦੇ ਮੈਟਰ ਵਿੱਚ ਕਿਸ ਤਰ੍ਹਾਂ ਆਣ ਕੇ ਤੂੰ ਬੋਲ ਸਕਣਾ, ਸਾਨੂੰ ਕਿੱਦਾਂ ਗਾਲੀ ਗਲੋਚ ਕਰ ਸਕਣਾ? ਉਹਦੇ ਤੇ ਕਾਰਵਾਈ ਕੀ ਕਾਰਵਾਈ ਕੀਤੀ ਜਾਏ, ਉਹਨੂੰ ਪੁੱਛਿਆ ਜਾਏ ਉਹਨੇ ਕਿਉਂ ਗਾਲਾਂ ਗਲੋਚੀ ਕੀਤੀ। ਉਹ ਸਾਡਾ ਸ਼ਹਿਰ ਦਾ ਮਾਮਲਾ, ਉਹ ਸਾਡਾ ਮਾਮਲਾ ਸੀ, ਉਹ ਫੌਜੀ ਦੇ ਨਾਲ ਜਿਹਦੇ ਨਾਲ ਗੱਲਬਾਤ ਸੀ, ਉਹਨੇ ਉਹਨੂੰ ਛੱਡ ਦਿੱਤਾ ਵਾ। ਜਦੋਂ ਇਹ ਕੱਲ ਰਾਜੀਨਾਮੇ ਤੇ ਗਏ ਆ, ਉਹਨੇ ਸਾਨੂੰ ਉੱਥੇ ਫੇਰ ਪੁੱਠਾ ਬੋਲਿਆ ਆ, ਉਹਦੇ ਕਰਕੇ ਰਾਜੀਨਾਮਾ ਨਹੀਂ ਹੋਇਆ। ਅੱਜ ਅਸੀਂ ਇਹ ਪਰਚਾ ਦਰਜ ਕਰਾਉਣਾ ਉਹਦੇ ਤੇ, ਕਿਉਂਕਿ ਉਹ ਮੁੰਡੇ ਨੂੰ ਪੁੱਛਿਆ ਜਾਏ ਕਿ ਉਹਨੇ ਕਿਉਂ ਇਸ ਤਰ੍ਹਾਂ ਕੀਤੀ ਆ, ਕਿਉਂ ਗਾਲਾਂ ਕੱਢੀਆਂ ਨੇ।
ਨਾਮ ਨਿਸ਼ਾਨ ਜੀ, ਮੈਂ ਨਗਰ ਕੌਂਸਲ ਧਾਰੀਵਾਲ ਦੇ ਵਿੱਚ ਕੰਮ ਕਰਦਾ ਵਾਂ। ਸਾਡਾ ਮੁਲਾਜ਼ਮ ਅਭੇ ਜਿਹੜਾ ਕਿ ਇਹ ਨਾ ਮਾਡਲ ਟਾਊਨ ਕੰਮ ਕਰਨ ਗਿਆ ਸੀ ਅਤੇ ਉੱਥੇ ਨਾ ਇੱਕ ਨਾ ਸ਼ਖਸ ਆ, ਉਹਦਾ ਨਾਂ ਤੇ ਸਾਨੂੰ ਪਤਾ ਨਹੀਂ ਜੇ, ਇਹ ਘਰ ਘਰ ਕੂੜਾ ਚੁੱਕ ਕੇ ਤੇ ਗੱਡੀ ਦੇ ਵਿੱਚ ਪਾਉਂਦੇ ਨੇ। ਉਹ ਸ਼ਖਸ ਨੇ ਇਹਨਾਂ ਨੂੰ ਗਾਲੀ ਗਲੋਚ ਕੀਤਾ ਵਾ ਅਤੇ ਹੱਥੀ ਪਿਆ ਵਾ। ਅਸੀਂ ਉਹ ਉਹ ਵੀ ਦਰਖਾਸਤ ਜਿਹੜੀ ਆ ਥਾਣਾ ਧਾਰੀਵਾਲ ਨੂੰ ਦੇ ਚੁੱਕੇ ਆ। ਉਹ ਜੇ ਆਏ ਦਿਨ ਮੁਲਾਜ਼ਮਾਂ ਨਾਲ ਧੱਕਾ ਹੋ ਰਿਹਾ ਤੇ ਜਿਹੜੀ ਦਰਖਾਸਤ ਆ ਉਹ ਉਹ ਵੀ ਜਿਹੜੀ ਉੱਤੇ ਵੀ ਕਾਰਵਾਈ ਕੀਤੀ ਜਾਵੇ।